ਇਸ ਵਕਤ ਖਨੌਰੀ ਬਾਰਡਰ ਤੇ ਮੌਜੂਦ ਹਾਂ, ਜਿੱਥੇ ਕਿ ਬੀਤੇ ਦਿਨ ਕਿਸਾਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਜਾਂਦਾ ਕਿ ਅੱਜ ਤੋਂ, ਜਾਣੀ ਕਿ ਅੱਜ 15 ਜਨਵਰੀ ਤੋਂ ਜੋ ਖਨੌਰੀ ਬਾਰਡਰ ਤੇ 111 ਹੋਰ ਕਿਸਾਨ ਮਰਨ ਵਰਤ ਦੇ ਉੱਪਰ ਬੈਠਣਗੇ। ਅਣਮਿੱਥੇ ਸਮੇਂ ਦੇ ਲਈ ਇਹ ਮਰਨ ਵਰਤ ਰੱਖਿਆ ਜਾਵੇਗਾ। ਤਾਂ ਉੱਥੋਂ ਤੁਹਾਨੂੰ ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਨੇ। ਪਰ ਇਧਰਲੇ ਪਾਸੇ ਦੀ ਜੇਕਰ ਤੁਹਾਨੂੰ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿ ਵੱਡੀ ਗਿਣਤੀ ਜਿਹੜੀ ਜੋ ਹਰਿਆਣਾ ਫੋਰਸ ਆ, ਉਹ ਤਾਇਨਾਤ ਕਰ ਦਿੱਤੀ ਗਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨਾਂ ਦੇ ਇੱਥੇ ਉਸ ਜੱਥੇ ਤੋਂ, ਜੋ 111 ਕਿਸਾਨਾਂ ਦਾ ਜੱਥੇ ਨੇ ਮਰਨ ਵਰਤ ਰੱਖਣਾ ਸੀ, ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਹਰਿਆਣਾ ਪੁਲਿਸ ਫੋਰਸ ਆ, ਜਿਹੜੀ ਆਰਮੀ ਫੋਰਸ ਆ, ਉਹ ਤਾਇਨਾਤ ਕਰ ਦਿੱਤੀ ਗਈ ਹੈ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਪਹਿਲਾਂ ਉਸ ਤੋਂ ਪਾਰ ਇਸ ਫੋਰਸ ਦੇ ਜੇਕਰ ਪਿਛਲੇ ਪਾਸੇ ਦੇਖਿਆ ਜਾਵੇ, ਪਹਿਲਾਂ ਬੈਰੀਕੇਡਿੰਗ ਕੀਤੀ ਹੋਈ ਹੈ, ਜੋ ਲੰਬੇ ਸਮੇਂ ਤੋਂ ਜਦੋਂ 13 ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਸੀ, ਉਦੋਂ ਦੀ ਇਹ ਬੈਰੀਕੇਡਿੰਗ ਇਸ ਦੇ ਪਿੱਛੇ ਕੀਤੀ ਹੋਈ ਹੈ। ਉਸ ਤੋਂ ਪਿੱਛੇ ਵੱਡੀ ਗਿਣਤੀ ਜਿਹੜੀ ਹਰਿਆਣਾ ਫੋਰਸ ਤਾਇਨਾਤ ਆ, ਉਸ ਦੇ ਵਿੱਚ ਕਿ ਵਾਟਰ ਕੈਨਨ ਦੀਆਂ ਗੱਡੀਆਂ, ਅੱਥਰੂ ਗੈਸ ਦੇ ਗੋਲੇ ਸੁੱਟਣ ਵਾਲੀਆਂ ਗੱਡੀਆਂ ਤੇ ਇਧਰਲੇ ਪਾਸੇ ਜਿਹੜੀ ਅੱਜ ਨਵੀਂ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ, ਜਿਸ ਦੀ ਤੁਹਾਨੂੰ ਅਸੀਂ ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਜਿਹੜੇ ਇੱਥੇ ਹਾਲਾਤ ਬਣੇ ਹੋਏ ਨੇ, ਕਿਸ ਤਰੀਕੇ ਦਾ ਜਿਹੜਾ ਮਾਹੌਲ ਆ। ਤੇ ਹਾਲੇ ਤੱਕ ਜੇਕਰ ਗੱਲ ਕੀਤੀ ਜਾਵੇ, ਜਿਹੜਾ 111 ਕਿਸਾਨਾਂ ਦਾ ਜੱਥਾ ਇਸ ਜਿਹੜਾ ਬੈਰੀਕੇਡਿੰਗ ਦੇ ਨਜ਼ਦੀਕ ਨਹੀਂ ਪਹੁੰਚਿਆ, ਕਿਉਂਕਿ 111 ਕਿਸਾਨਾਂ ਦੇ ਵੱਲੋਂ ਅੱਜ ਮਰਨ ਵਰਤ ਅਣਮਿੱਥੇ ਸਮੇਂ ਦੇ ਲਈ ਸ਼ੁਰੂ ਕੀਤਾ ਜਾਣਾ, ਜਿੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਆ ਲਗਾਤਾਰ ਨਾਜ਼ੁਕ ਬਣੀ ਹੋਈ ਆ, ਕਿਉਂਕਿ ਤਕਰੀਬਨ ਅੱਜ 51 ਦਿਨ ਹੋ ਚੁੱਕੇ ਨੇ ਕਿ ਉਹਨਾਂ ਦਾ ਜਿਹੜਾ ਮਰਨ ਵਰਤ ਆ 51ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ, ਕਿ ਅੱਜ ਤੱਕ ਕਈ ਵਾਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਬੇਹੋਸ਼ ਵੀ ਹੋ ਚੁੱਕੇ ਨੇ। ਤਾਂ ਕਿਸਾਨਾਂ ਦੇ ਵੱਲੋਂ ਇਸ ਗੱਲ ਦਾ ਰੋਸ ਜਤਾਉਂਦੇ ਹੋਏ ਕਿ ਸਰਕਾਰ ਦੇ ਵੱਲੋਂ ਜਿਹੜਾ ਕੋਈ ਵੀ ਉਹਨਾਂ ਦੇ ਸਿਹਤ ਵੱਲ ਧਿਆਨ ਨਹੀਂ ਦਿੱਤਾ ਗਿਆ, ਤੇ ਉਸੇ ਦਾ ਰੋਸ ਜਤਾਉਂਦੇ ਹੋਏ ਇੱਕ ਵਾਰ ਫਿਰ ਤੋਂ ਅੱਜ ਵੱਡਾ ਐਲਾਨ ਕੀਤਾ ਸੀ ਬੀਤੇ ਦਿਨੀ। ਅੱਜ ਉਸ ਐਲਾਨ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਇਸੇ ਖਨੌਰੀ ਬਾਰਡਰ ਤੇ ਕੁਝ ਮਿੰਟਾਂ ਦੇ ਵਿੱਚ 2 ਵਜੇ ਜਿਹੜਾ ਮਰਨ ਵਰਤ 111 ਕਿਸਾਨਾਂ ਦੇ ਵੱਲੋਂ ਸ਼ੁਰੂ ਕੀਤਾ ਜਾਣਾ। ਇੱਕ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਪਹਿਲਾਂ ਮਰਨ ਵਰਤ ਸ਼ੁਰੂ ਕੀਤਾ ਹੋਇਆ, ਜਾਣੀ ਕਿ ਉਹਨਾਂ ਦੇ ਸਣਾ ਹੁਣ 112 ਕਿਸਾਨਾਂ ਦੇ ਵੱਲੋਂ ਅਣਮਿੱਥੇ ਸਮੇਂ ਦੇ ਲਈ ਜਿਹੜਾ ਮਰਨ ਵਰਤ ਆ ਉਹ ਸ਼ੁਰੂ ਕਰ ਦਿੱਤਾ ਜਾਣਾ। ਪਰ ਇਧਰਲੇ ਪਾਸੇ ਵੀ ਤੁਹਾਨੂੰ ਜਿਹੜੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਵੱਡੀ ਗਿਣਤੀ ਕਿਸਾਨ ਨੇ ਉਹ ਵੀ ਪਹੁੰਚੇ ਹੋਏ ਨੇ, ਕਿਸਾਨ ਪਹੁੰਚੇ ਹੋਏ ਨੇ। ਹਲੇ ਤੱਕ ਉਹ ਜੱਥਾ ਨਹੀਂ ਪਹੁੰਚਿਆ ਜਾਂ ਕੋਈ ਕਹਿ ਦਈਏ ਕਿ ਖਾਸ ਤੌਰ ਤੇ ਕੋਈ ਕਿਸਾਨਾਂ ਦਾ ਆਗੂ ਨਹੀਂ ਪਹੁੰਚਿਆ ਕਿ ਜਿਨ੍ਹਾਂ ਦੇ ਵੱਲੋਂ ਜਿਹੜਾ ਇਹ ਮਰਨ ਵਰਤ ਰੱਖਿਆ ਜਾਣਾ, ਜੱਥੇ ਦਾ ਕੋਈ ਵੀ ਮੈਂਬਰ ਨਹੀਂ ਪਹੁੰਚਿਆ। ਪਰ ਇਧਰਲੇ ਪਾਸੇ ਜਿਹੜੀ ਵੱਡੀ ਗਿਣਤੀ ਫੋਰਸ ਆ ਉਹ ਪਹੁੰਚ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਜਿਹੜੇ ਹਾਲਾਤ ਨੇ ਉਹ ਖਨੌਰੀ ਬਾਰਡਰ ਤੇ ਬਣੇ ਹੋਏ ਨੇ ਕਿ ਵੱਡੀ ਗਿਣਤੀ ਫੋਰਸ ਪਹਿਲਾਂ ਹੀ ਤਾਇਨਾਤ ਕਰ ਦਿੱਤੀ ਗਈ ਹੈ। ਹਾਲਾਂਕਿ ਦੋ ਤੋਂ ਤਿੰਨ ਵਾਰ ਜਿਹੜੇ ਕਿਸਾਨ ਸ਼ੰਭੂ ਬਾਰਡਰ ਦੇ ਜ਼ਰੀਏ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕਰ ਚੁੱਕੇ ਨੇ, ਉਹ ਕੋਸ਼ਿਸ਼ ਜਿਹੜੀ ਨਾਕਾਮਯਾਬ ਹੋ ਜਾਂਦੀ ਹੈ।